ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਝੋਨੇ ਦੇ ਵਿੱਚ ਫਾਸਫੋਰਸ ਤੱਤ ਦੀ ਪੂਰਤੀ। ਸੋ ਕਿਸਾਨਾਂ ਦਾ ਵੱਡਾ ਸਵਾਲ ਆ ਕਿ ਝੋਨੇ ਦੇ ਵਿੱਚ ਫਾਸਫੋਰਸ ਤੱਤ ਦੀ ਪੂਰਤੀ ਕਰਦੇ ਸਮੇਂ ਕਿਹੜੀਆਂ ਖਾਦਾਂ ਦੀ ਵਰਤੋਂ ਕੀਤੀ ਜਾਵੇ ਅਤੇ ਫਾਸਫੋਰਸ ਵਾਲੀਆਂ ਤਿੰਨ ਮੁੱਖ ਖਾਦਾਂ DAP, super ਯਾਨੀ ਕਿ ਸੁਪਰ ਸਿੰਗਲ ਫਾਸਫੇਟ ਅਤੇ NPK 12 32 16। ਸੋ ਇਹਨਾਂ ਤਿੰਨਾਂ ਖਾਦਾਂ ਨੂੰ ਲੈ ਕੇ ਕਿਸਾਨ ਦੀ ਸੋਚ ਹੁੰਦੀ ਹੈ ਕਿ ਰਿਜ਼ਲਟ ਵੀ ਬਿਲਕੁਲ ਵਧੀਆ ਮਿਲ ਜਾਵੇ ਅਤੇ ਜਿਹੜਾ ਖਰਚਾ ਉਹ ਵੀ ਆਪਣਾ ਨਜਾਇਜ਼ ਨਾ ਹੋਵੇ। ਸੋ ਇਸੇ ਸਵਾਲ 'ਤੇ ਅੱਜ ਆਪਾਂ ਵਿਆਖਿਆ ਕਰਾਂਗੇ, ਵਿਆਖਿਆ ਵੀ ਪੂਰੀ ਵਿਸਤਾਰ ਨਾਲ ਕਰਾਂਗੇ। ਜੋ ਕਿਸਾਨ ਭਰਾ ਮੇਰੇ ਚੈਨਲ 'ਤੇ ਨਵੇਂ ਆ, ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਦਬਾ ਲਓ ਤਾਂ ਕਿ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਊਗੀ ਸਿੱਧੀ ਤੁਹਾਡੇ ਤੱਕ ਮੁਹੱਈਆ ਹੋ ਸਕੇ। ਸੋ ਗੱਲ ਕਰੀਏ ਆਪਣੇ ਟੌਪਿਕ 'ਤੇ, ਸੁਪਰ ਸਿੰਗਲ ਫਾਸਫੇਟ ਅਤੇ DAP ਜਾਂ ਫਿਰ NPK 12 32 16। ਸੋ ਇਹਨਾਂ ਦੇ ਵਿੱਚੋਂ ਕਿਹਦੀ ਵਰਤੋਂ ਆਪਾਂ ਝੋਨੇ 'ਤੇ ਕਰੀਏ ਕਿ ਰਿਜ਼ਲਟ ਚੰਗੇ ਦੇਖਣ ਨੂੰ ਮਿਲਣ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਾਂਗੇ DAP ਯਾਨੀ ਕਿ ਡਾਈਮੋਨੀਅਮ ਫਾਸਫੇਟ। DAP ਦੇ ਵਿੱਚ 18% ਨਾਈਟ੍ਰੋਜਨ ਅਤੇ 46% ਫਾਸਫੋਰਸ। ਸੋ ਬਹੁਤ ਕਿਸਾਨ ਭਰਾ DAP ਦੀ ਵਰਤੋਂ ਕਰਦੇ ਆ ਝੋਨੇ ਦੇ ਵਿੱਚ ਝੋਨਾ ਲਾਉਣ ਤੋਂ ਪਹਿਲਾਂ। ਝੋਨੇ ਦੇ ਵਿੱਚ DAP ਦੀ ਵਰਤੋਂ ਦਾ ਕੋਈ ਆਪਾਂ ਨੂੰ ਬਹੁਤਾ ਲਾਭ ਨਹੀਂ ਮਿਲਦਾ। DAP ਦੀ ਆਪਾਂ ਵਰਤੋਂ ਕਣਕ ਦੇ ਸੀਜ਼ਨ ਦੇ ਵਿੱਚ ਕੀਤੀ ਹੁੰਦੀ ਆ ਜਾਂ ਫਿਰ ਇਸ ਤੋਂ ਇਲਾਵਾ ਜੋ ਵੀ ਆਲੂਆਂ ਦੀ ਖੇਤੀ ਕਰਦੇ ਆ, ਸੋ ਉੱਥੇ ਆਪਾਂ DAP ਦੀ ਭਰਪੂਰ ਵਰਤੋਂ ਕਰਦੇ ਆ। ਸੋ ਝੋਨੇ ਦੇ ਵਿੱਚ ਕੋਸ਼ਿਸ਼ ਕਰੋ ਕਿ DAP ਦੀ ਜਗ੍ਹਾ 'ਤੇ ਆਪਾਂ Super single super phosphate ਜਾਂ ਫਿਰ NPK 12 32 16 ਦੀ ਹੀ ਵਰਤੋਂ ਕਰੋ। ਕਾਰਨ ਕੀ, NPK 12 32 ਦੀ ਆਪਾਂ ਗੱਲ ਜੇ ਕਰੀਏ ਤਾਂ NPK 12 32 ਦੇ ਵਿੱਚ 12% ਨਾਈਟ੍ਰੋਜਨ, 32% ਫਾਸਫੋਰਸ ਅਤੇ 16% ਪੋਟਾਸ਼ ਦੀ ਮਾਤਰਾ ਪਾਈ ਜਾਂਦੀ ਹੈ, ਜੋ ਕਿ ਤਿੰਨੇ ਚੀਜ਼ਾਂ ਝੋਨੇ ਦੇ ਲਈ ਕਾਫੀ ਲਾਭਦਾਇਕ ਨੇ। ਸੋ ਮੈਂ ਜੇਕਰ ਵਿਆਖਿਆ ਕਰਾਂ ਤਾਂ ਵੀਡੀਓ ਜ਼ਿਆਦਾ ਲੰਮੀ ਹੋ ਜਾਣੀ ਆ। ਪੋਟਾਸ਼ ਦੀ ਜੇਕਰ ਆਪਾਂ ਦੇਖਿਆ ਜਾਵੇ ਤਾਂ ਪੋਟਾਸ਼ ਦੀ ਕਾਫੀ ਜ਼ਰੂਰਤ ਹੁੰਦੀ ਹੈ ਝੋਨੇ ਦੇ ਵਿੱਚ। ਪੋਟਾਸ਼ ਦੀ ਤਣੇ ਦੀ ਮਜ਼ਬੂਤੀ, ਅੱਗੇ ਜਾ ਕੇ ਦਾਣਿਆਂ ਦੇ ਵਿੱਚ ਫੋਕ ਦੀ ਸਮੱਸਿਆ ਜਾਂ ਦਾਣੇ ਦੀ ਚਮਕ, ਦਾਣੇ ਦੀ ਫੁਲਾਵਟ ਅਤੇ ਆਉਣ ਵਾਲੀਆਂ ਫੰਗਸ ਵਾਲੀਆਂ ਸਮੱਸਿਆ ਦਾ ਟਾਕਰਾ ਕਰਨ ਦੀ ਸਮਰੱਥਾ ਦਿੰਦੀ ਹੈ ਇਹ ਪੋਟਾਸ਼। ਸੋ ਕੋਸ਼ਿਸ਼ ਕਰੋ ਕਿ NPK 12 32 ਦੀ ਹੀ ਵਰਤੋਂ ਕੀਤੀ ਜਾਵੇ ਝੋਨੇ ਦੇ ਵਿੱਚ, DAP ਨੂੰ ਛੱਡ ਕੇ। ਅਤੇ ਨੰਬਰ 3 'ਤੇ ਬਹੁਤ ਕਿਸਾਨ ਭਰਾ ਕਿ Super ਦੀ ਵੀ ਵਰਤੋਂ ਕਰਦੇ ਆ ਝੋਨੇ ਦੇ ਵਿੱਚ, ਬਹੁਤ ਵਧੀਆ ਰਿਜ਼ਲਟ ਆ Super ਦਾ ਵੀ। ਪਰ Super ਖਰੀਦਦੇ ਸਮੇਂ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਜੇਕਰ ਤੁਸੀਂ Super single super phosphate ਖਰੀਦ ਰਹੇ ਹੋ ਤਾਂ ਕਿਸੇ ਚੰਗੀ ਕੰਪਨੀ, ਕਿਸੇ ਚੰਗੇ ਬ੍ਰਾਂਡ ਦਾ Super ਖਰੀਦੋ ਤਾਂ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਮਿਲਣਗੇ। ਸਿੰਗਲ ਸੁਪਰ ਫੋਸਫੇਟ ਵਿੱਚ ਕੀ ਪਾਇਆ ਜਾਂਦਾ ਹੈ?
ਲਗਭਗ ਇਸ ਦੇ ਵਿੱਚ 14% ਫੋਸਫੋਰਸ, ਯਾਨੀ ਕਿ ਜਿਹੜਾ DAP ਵਾਲਾ ਮੁੱਖ ਤੱਤ ਆ, ਉਹ ਪਾਇਆ ਜਾਂਦਾ ਅਤੇ 11 ਤੋਂ ਲੈ ਕੇ 12% ਇਸ ਵਿੱਚ ਸਲਫਰ ਦੀ ਮਾਤਰਾ ਹੁੰਦੀ ਹੈ, ਜੋ ਕਿ ਝੋਨੇ ਦੇ ਲਈ ਕਾਫੀ ਲਾਭਦਾਇਕ ਆ ਸਲਫਰ। ਅਤੇ ਨੰਬਰ 3 ਤੇ ਕੈਲਸ਼ੀਅਮ ਦੀ 19 ਤੋਂ ਲੈ ਕੇ 21% ਜਿਹੜੀ ਇਹਦੇ ਵਿੱਚ ਕੈਲਸ਼ੀਅਮ ਪਾਈ ਜਾਂਦੀ ਆ। ਸੋ ਝੋਨੇ ਦੇ ਲਈ ਕਾਫੀ ਜ਼ਰੂਰੀ ਹੈ ਕੈਲਸ਼ੀਅਮ ਤੱਤ ਵੀ। ਅਤੇ ਇਹਨਾਂ ਤਿੰਨਾਂ ਚੀਜ਼ਾਂ ਤੋਂ ਇਲਾਵਾ Super ਦੇ ਵਿੱਚ 0.5% ਜ਼ਿੰਕ ਵੀ ਪਾਈ ਜਾਂਦੀ ਆ ਅਤੇ ਕੁਝ ਕੁ ਕਿਸਾਨਾਂ ਨੇ Super ਜ਼ਿੰਕ ਵਾਲੀ, ਯਾਨੀ ਕਿ ਜ਼ਿੰਕੇਟਡ ਪਲੱਸ ਬੋਰਨ ਵਾਲੀ ਵੀ ਖਰੀਦੀ ਆ ਅਤੇ ਉਸ ਦੇ ਵਿੱਚ 0.2% ਬੋਰਨ ਦੀ ਮਾਤਰਾ ਵੀ ਪਾਈ ਜਾਂਦੀ ਆ। ਸੋ ਪੰਜ ਤੱਤਾਂ ਦੀ ਪੂਰਤੀ ਕਰਦੀ ਆ ਇੱਕ ਸਿੰਗਲ ਸੁਪਰ ਫੋਸਫੇਟ ਅਤੇ ਕਿਸੇ ਚੰਗੀ ਕੰਪਨੀ, ਕਿਸੇ ਚੰਗੇ ਬ੍ਰਾਂਡ ਦੀ ਜੇਕਰ ਤੁਸੀਂ Super ਦੀ ਵਰਤੋਂ ਕਰਦੇ ਆ ਤਾਂ ਰਿਜ਼ਲਟ ਤੁਹਾਨੂੰ ਬਹੁਤ ਵਧੀਆ ਵੇਖਣ ਨੂੰ ਮਿਲਣਗੇ। ਸੋ ਦੋਸਤੋ, ਵੀਡੀਓ ਬਣਾਉਣ ਦਾ ਕੋਈ ਐਵੇਂ ਦਾ ਮਕਸਦ ਨਹੀਂ ਕਿਸੇ ਪ੍ਰੋਡਕਟ ਨੂੰ ਲੈ ਕੇ ਉਸ ਦੀ ਮਸ਼ਹੂਰੀ ਕਰਨਾ ਜਾਂ ਫਿਰ ਕਿਸੇ ਨੂੰ ਨਿੰਦਣਾ, ਐਵੇਂ ਦਾ ਕੋਈ ਵੀ ਮਕਸਦ ਨਹੀਂ ਇਸ ਵੀਡੀਓ ਦੇ ਵਿੱਚ। ਸੋ ਤੁਸੀਂ ਕੋਸ਼ਿਸ਼ ਕਰੋ ਕਿ DAP ਦੀ ਜਗ੍ਹਾ ਤੇ NPK 12 32 ਜਾਂ ਫਿਰ ਸਿੰਗਲ ਸੁਪਰ ਫੋਸਫੇਟ, ਇਹਨਾਂ ਦੀ ਵਰਤੋਂ ਕੀਤੀ ਜਾਵੇ। ਜੇ ਗੱਲ ਇਹਨਾਂ ਦੀ ਡੋਜ਼ ਦੀ ਕਰੀਏ ਤਾਂ ਜੇਕਰ ਤੁਸੀਂ 12 32 16 ਵਰਤ ਰਹੇ ਹੋ ਤਾਂ 40 ਕਿੱਲੋ ਤੋਂ ਲੈ ਕੇ 50 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ 12 32 16 ਦੀ ਵਰਤੋਂ ਕਰ ਸਕਦੇ ਆ। ਜੇਕਰ ਤੁਸੀਂ ਇਸ ਦੇ ਉਲਟ ਸਿੰਗਲ ਸੁਪਰ ਫੋਸਫੇਟ ਦੀ ਵਰਤੋਂ ਕਰਨਾ ਚਾਹੁੰਦੇ, ਯਾਨੀ ਕਿ Super ਖਾਦ ਦੀ ਵਰਤੋਂ ਕਰਨਾ ਚਾਹੁੰਦੇ ਆ, ਤਾਂ ਤੁਸੀਂ ਪ੍ਰਤੀ ਏਕੜ 75 ਕਿੱਲੋ ਤੋਂ ਲੈ ਕੇ 1 ਕੁਆਂਟਲ, ਸੋ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਯਾਨੀ ਕਿ 1.5 ਤੋਂ ਲੈ ਕੇ 2 ਗੱਟੇ ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਇਹਦੀ ਵਰਤੋਂ ਕਰਨੀ ਆ। ਸੋ ਤੁਸੀਂ DAP ਦੇ ਮੁਕਾਬਲੇ ਕਾਫੀ ਚੰਗਾ ਰਿਜ਼ਲਟ ਦੇਖੋਗੇ, ਯਾਨੀ ਕਿ ਉਸ ਦੇ ਵਿੱਚ ਪੰਜ ਤੱਤਾਂ ਦੀ ਪੂਰਤੀ ਅਤੇ NPK ਦੇ ਵਿੱਚ ਤਿੰਨ ਤੱਤਾਂ ਦੀ ਪੂਰਤੀ ਅਤੇ DAP ਦੇ ਵਿੱਚੋਂ ਦੋ ਤੱਤਾਂ ਦੀ ਆਪਾਂ ਪੂਰਤੀ ਕਰ ਸਕਦੇ ਹਾਂ। ਸੋ ਦੋਸਤੋ, ਫੈਸਲਾ ਤੁਹਾਡੇ ਹੱਥ ਦੇ ਵਿੱਚ ਆ। ਦੋਸਤੋ, ਮੈਂ ਪਹਿਲਾਂ ਵੀ ਦੋ ਵਾਰੀ ਦੱਸ ਚੁੱਕਿਆ ਹਾਂ ਵੀਡੀਓ ਦੇ ਵਿੱਚ, ਇੱਕ ਵਾਰੀ ਫਿਰ ਰਿਪੀਟ ਕਰਨਾ ਚਾਹਾਂਗਾ। ਜੇਕਰ ਤੁਸੀਂ ਸਿੰਗਲ ਸੁਪਰ ਫੋਸਫੇਟ ਦੀ ਵਰਤੋਂ ਕਰਨੀ ਚਾਹੁੰਦੇ ਆ ਤਾਂ ਕਿਸੇ ਚੰਗੀ ਕੰਪਨੀ, ਕਿਸੇ ਚੰਗੇ ਭਰੋਸੇਯੋਗ ਬ੍ਰਾਂਡ ਦਾ ਹੀ ਇਹ ਵਰਤੋ। ਇਹਨਾਂ ਪ੍ਰੋਡਕਟਾਂ ਦੇ ਵਿੱਚ ਕਿਸਾਨਾਂ ਦੇ ਨਾਲ ਕਾਫੀ ਧੋਖਾਧੜੀ ਵੀ ਹੋ ਰਹੀ ਆ, ਸੋ ਜਾਗਰੂਕ ਰਹੋ ਇਹਨਾਂ ਚੀਜ਼ਾਂ ਤੋਂ। ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਮਿਲਦੇ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।